ਹੈਲੋ, ਮੈਂ Dr13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਹਰੇਕ ਮਾਪਿਆਂ ਦੀ ਖਾਹਿਸ਼ ਹੁੰਦੀ ਆ ਕਿ ਉਹਨਾਂ ਦੀ ਲਾਡਾਂ ਨਾਲ ਪਾਲ ਪੋਸ ਕੇ ਵੱਡੀ ਕੀਤੀ ਪਿਆਰੀ ਪਿਆਰੀ ਧੀ ਨੂੰ ਵਿਆਹੇ ਜਾਣ ਤੋਂ ਬਾਅਦ ਸਹੁਰੇ ਘਰ ਸਾਰੇ ਸੰਸਾਰਕ ਸੁੱਖ ਮਿਲਣ। ਸੋਚਣ 'ਚ ਕੀ ਹਰਜ ਆ? ਕੁਝ ਮਾਪਿਆਂ ਦੀ ਤਾਂ ਇਹ ਖਾਹਿਸ਼ ਪੂਰੀ ਵੀ ਹੋ ਜਾਂਦੀ ਆ, ਪਰ ਬਹੁਤੇ ਮਾਪੇ ਇਸ ਗੱਲੋਂ ਦੁਖੀ ਹੁੰਦੇ ਆ ਕਿ ਧੀ ਵਿਆਹ ਕੇ ਸੁਰਖਰੂ ਹੋਣ ਦੀ ਥਾਂ ਉਹ ਬਹੁਤ ਦੁਖੀ ਹੋ ਗਏ, ਕਿਉਂਕਿ ਉਹਨਾਂ ਦੀ ਧੀ ਆਪਣੀ ਸੱਸ ਤੋਂ ਬਹੁਤ ਦੁਖੀ ਹੈ। ਕਈ ਥਾਵਾਂ ਤੇ ਮਾਪਿਆਂ ਨੇ ਚਾਵਾਂ ਨਾਲ ਆਪਣਾ ਪੁੱਤ ਵਿਆਹਿਆ ਹੁੰਦਾ। ਮੈਂ ਤਾਂ ਦੂਜੀ ਧਿਰ ਦੀ ਵੀ ਗੱਲ ਕਰਨੀ ਹੈ, ਮੈਂ ਨਿਰਪੱਖ ਹੋ ਕੇ ਤੱਕੜੀ ਫੜੀ ਹੈ। ਪਰ ਨੂੰਹ ਦੇ ਆਉਂਦਿਆਂ ਹੀ 25-30 ਸਾਲਾਂ ਤੋਂ ਸੁਖੀ ਵਸਦੇ ਲੋਕਾਂ ਦਾ ਜਿਊਣਾ ਹਰਾਮ ਹੋ ਜਾਂਦਾ, ਜਦੋਂ ਨੂੰਹ ਉਹਨਾਂ ਨੂੰ ਪੈਰ ਪੈਰ ਤੇ ਝੂਠੇ ਕੇਸਾਂ 'ਚ ਫਸਾਉਣ ਦਾ ਡਰਾਵਾ ਦਿੰਦੀ ਹੈ। Dr13 Kaur ਨੇ ਨਿਰਪੱਖ ਹੋ ਕੇ ਦੋਨੋਂ ਪੱਖ ਤੁਹਾਡੇ ਅੱਗੇ ਰੱਖ ਦਿੱਤੇ ਆ। ਹਾਂ, ਮੈਂ ਕਿਉਂਕਿ ਮੇਰਾ ਚੈਨਲ ਸਮਾਜਿਕ ਪੱਖ ਵਿਸ਼ਲੇਸ਼ਣ ਕਰਨ ਵਾਲਾ ਨਹੀਂ ਹੈ, ਨਹੀਂ ਤਾਂ ਬੜਾ ਲੰਬਾ ਚੌੜਾ ਭਾਸ਼ਣ ਹੋ ਸਕਦਾ ਹੈ। ਮੈਨੂੰ ਇਹ ਪੱਖ ਇੱਥੇ ਹੀ ਸਮੇਟਣਾ ਪੈਣਾ ਹੈ, ਕਿਉਂਕਿ ਮੈਂ ਜੋਤਿਸ਼ ਪੱਖ ਅੱਗੇ ਲਿਆਉਣਾ। ਜੋ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਮੈਂ ਦੱਸਾਂਗੀ ਕਿ ਅਸਲ ਫਸਾਦ ਦੀ ਜੜ ਹੈ ਕਿਹੜੀ ਹੈ। ਸਾਡੇ ਘਰਾਂ 'ਚ ਇੱਕ ਰਿਸ਼ਤਾ ਆ ਜੋ ਸਭ ਤੋਂ ਪਵਿੱਤਰ ਵੀ ਹੈ ਤੇ ਸਭ ਤੋਂ ਨਾਜ਼ੁਕ ਵੀ, ਉਹ ਹੈ ਸੱਸ ਤੇ ਨੂੰਹ ਦਾ ਰਿਸ਼ਤਾ। ਕਈ ਘਰਾਂ ਵਿੱਚ ਦੋਨੋਂ ਮਾਂ ਧੀ ਵਾਂਗ ਰਹਿੰਦੀਆਂ ਤੇ ਕਈ ਥਾਵਾਂ ਤੇ ਉਹਨਾਂ ਵਿੱਚੋਂ ਇੱਕ ਚੁੱਪ ਜਾਂ ਖਾਮੋਸ਼ੀ ਦੀ ਜੰਗ ਅੰਦਰ ਖਾਤੇ ਚੱਲਦੀ ਰਹਿੰਦੀ ਹੈ। ਸਵਾਲ ਇਹ ਆ ਕਿ ਇਹ ਸਿਰਫ ਸੁਭਾਅ ਦਾ ਫਰਕ ਹੈ? ਵੈਸੇ ਬਹੁਤੇ ਕੇਸਾਂ 'ਚ ਅਸੀਂ ਕਹਿ ਦਿੰਦੇ ਆ ਏਜ ਫੈਕਟਰ ਆ, ਏਜ ਗੈਪ ਆ ਤੇ ਸੁਭਾਅ ਅਲੱਗ-ਅਲੱਗ ਹੁੰਦੇ ਆ। ਨਹੀਂ, ਜਾਂ ਫਿਰ ਦੂਜਾ ਪੱਖ ਲੈ ਲਓ ਕਿ ਗ੍ਰਹਿ ਹੀ ਕਰ ਰਹੇ ਆ ਘਰ ਦੇ ਅੰਦਰ ਇਹ ਖੇਡ। ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਜੋ ਜੋਤਿਸ਼ ਪੱਖ ਦੀ ਹਰ ਕੜੀ ਤੁਹਾਨੂੰ ਸਮਝ ਪਵੇ। ਅੰਤ 'ਚ ਵੈਸੇ ਮੈਂ ਇੱਕ ਅਜਿਹਾ ਉਪਾਅ ਤਾਂ ਦੱਸਣਾ ਹੀ ਹੁੰਦਾ ਜੋ ਘਰ ਦੀ ਊਰਜਾ ਨੂੰ ਬਦਲ ਦਿੰਦਾ ਹੈ, ਇਸ ਲਈ ਰਹੋ ਮੇਰੇ ਨਾਲ, ਫਾਇਦਾ ਤੁਹਾਡਾ ਹੈ। ਖਾਸ ਕਰਕੇ ਮਾਪੇ ਮੇਰੀ ਵੀਡੀਓ ਜ਼ਰੂਰ ਸੁਣਨ ਜਿਨ੍ਹਾਂ ਨੇ ਆਪਣੇ ਧੀਆਂ ਦਾ ਰਿਸ਼ਤਾ ਕਰਨਾ ਹੈ, ਕਿਉਂਕਿ ਜਦੋਂ ਰਿਸ਼ਤਾ ਹੋ ਚੁੱਕਾ ਉੱਥੇ ਤਾਂ ਸਾਡੇ ਕੋਲ ਕੋਈ ਹੱਲ ਨਹੀਂ ਹੈ, ਕੰਪਰੋਮਾਈਜ਼ ਆ। ਪਰ ਜਿੱਥੇ ਹਜੇ ਰਿਸ਼ਤੇ ਕਰਨੇ ਆ, ਮੇਰੀ ਵੀਡੀਓ ਉਹਨਾਂ ਪਰਿਵਾਰਾਂ ਦੇ ਲਈ ਬਹੁਤ ਕਾਰਗਰ ਸਿੱਧ ਹੋ ਸਕਦੀ ਹੈ। ਪਹਿਲਾਂ ਸੱਸ-ਨੂੰਹ ਦਾ ਰਿਸ਼ਤਾ ਤੇ ਸਾਨੂੰ ਗ੍ਰਹਿਾਂ ਦਾ ਆਪਸੀ ਸੰਬੰਧ ਸਮਝਣਾ ਪਏਗਾ। ਸੱਸ ਤੇ ਨੂੰਹ ਦਾ ਰਿਸ਼ਤਾ ਦੋ ਪੀੜ੍ਹੀਆਂ ਵਿਚਲੇ ਚੰਦਰਮਾ ਦਾ ਰਿਸ਼ਤਾ ਹੈ। ਇੱਕ ਦਾ ਰਿਸ਼ਤਾ ਜਿਹੜਾ ਹੈ ਉਹ ਮਾਂ ਦਾ ਹੈ, ਜਿਹੜੀ ਸੱਸ ਹੈ ਉਹਦਾ ਚੰਦਰਮਾ, ਤੇ ਦੂਜੇ ਦਾ ਮਾਨਤਾ ਦੀ ਪ੍ਰਤੀਕ, ਨੂੰਹ ਵਜੋਂ ਸਵੀਕਾਰ ਕੀਤੇ ਜਾਣ ਦਾ ਪ੍ਰਤੀਕ। ਇੱਕ ਕਹਿੰਦੀ ਮੈਨੂੰ ਸੱਸ ਵਜੋਂ ਸਵੀਕਾਰੇ ਨੂੰਹ, ਤੇ ਨੂੰਹ ਕਹਿੰਦੀ ਮੈਨੂੰ ਨੂੰਹ ਵਜੋਂ ਸਵੀਕਾਰਿਆ ਜਾਏ ਜਲਦੀ ਤੋਂ ਜਲਦੀ। ਇਹ ਚੰਦਰਮਾ ਦਾ ਕਲੇਸ਼ ਆ।
ਪਰ ਅੱਗੇ ਗੱਲ ਹਜੇ ਹੋਰ ਪਰਤਾਂ ਖੋਲਾਂਗੀ ਮੈਂ। ਵੈਦਿਕ ਜੋਤਿਸ਼ ਕਹਿੰਦਾ ਕਿ ਜੇ ਸੱਸ ਦਾ ਚੰਦਰਮਾ ਤੇ ਨੂੰਹ ਦਾ ਚੰਦਰਮਾ ਆਪਸ 'ਚ ਮਿੱਤਰ ਰਾਸ਼ੀਆਂ 'ਚ ਹੋਏ ਤਾਂ ਤਾਂ ਗੱਲ ਬਣ ਗਈ। ਕਿਉਂ? ਕਿਉਂਕਿ ਇਹ ਫਿਰ ਰਿਸ਼ਤਾ ਪਿਆਰ ਦਾ ਤੇ ਆਦਰ ਦਾ ਬਣਿਆ ਰਹਿਣਾ। ਪਰ ਜੇ ਕਿਤੇ ਦੋਨਾਂ ਦੇ ਚੰਦਰਮਾ ਸ਼ਸ਼ਟਕ ਯੋਗ, ਭਾਵ 6ਵੇਂ ਘਰ ਜਾਂ 8ਵੇਂ ਘਰ ਵਾਲੀ ਸਥਿਤੀ 'ਚ ਆ ਗਏ, ਤਾਂ ਘਰ 'ਚ ਮਾਨਸਿਕ ਖਿੱਚਤਾਣ ਤੇ ਈਰਖਾ ਦੀ ਊਰਜਾ ਜਨਮ ਲੈਂਦੀ ਹੈ ਤੇ ਫਿਰ ਸ਼ੁਰੂ ਹੁੰਦਾ ਹੈ ਕਲੇਸ਼, ਫਿਰ ਸ਼ੁਰੂ ਹੁੰਦੀ ਹੈ ਅਣਬਣ, ਫਿਰ ਸ਼ੁਰੂ ਹੁੰਦਾ ਹੈ ਇੱਕ ਲੰਬਾ ਪ੍ਰੋਸੈਸ, ਮੌਤ ਤੁਲ, ਕੋਰਟਾਂ ਕਚਹਿਰੀਆਂ ਦੇ ਚੱਕਰ, ਝੂਠੇ ਦੋਸ਼, ਕੁਛ ਨਹੀਂ ਕਹਿ ਸਕਦੇ। ਗ੍ਰਹਿਾਂ ਦੀ ਖੇਡ ਹੈ ਸਾਰੀ। ਸੱਸ ਨੂੰਹ ਵਿੱਚ ਕਲੇਸ਼ ਦੇ ਮੁੱਖ ਗ੍ਰਹਿ ਕੀ ਹੈ? ਦੀ ਕਨਫਲਿਕਟ ਪਲੈਨਟਸ ਕਿਹੜੇ ਕਿਹੜੇ ਨੇ? ਪਹਿਲਾ ਜ਼ਿੰਮੇਵਾਰ ਗ੍ਰਹਿ ਆ ਮੰਗਲ, ਐਂਗਰ ਤੇ ਡੋਮੀਨੈਂਸ ਦਾ ਪ੍ਰਤੀਕ ਹੈ। ਮੰਗਲ ਕਰਤਾ ਤੇ ਅਧਿਪਤਿਆ ਦਾ ਗ੍ਰਹਿ ਆ, ਜਿਹਦਾ ਅਰਥ ਹੁੰਦਾ ਹੁਕਮ ਚਲਾਉਣ ਦੀ ਊਰਜਾ। ਜੇ ਕਿਸੇ ਦੀ ਕੁੰਡਲੀ ਵਿੱਚ ਮੰਗਲ ਪਹਿਲੇ, ਚੌਥੇ ਜਾਂ 10ਵੇਂ ਘਰ 'ਚ ਉੱਚ ਹੋ ਕੇ ਬਹਿ ਗਿਆ, ਤਾਂ ਉਹ ਵਿਅਕਤੀ ਘਰ ਵਿੱਚ ਆਪਣੀ ਚਲਾਉਣ ਦੀ ਆਦਤ ਰੱਖਦਾ, ਮੇਰਾ ਹੀ ਕਹਿਣਾ ਮੰਨਣ ਸਭ, ਮੇਰੇ ਗੁਲਾਮ ਬਣ ਕੇ ਰਹਿਣ ਸਭ, ਮੇਰੇ ਹੀ ਉਂਗਲੀ ਦੇ ਇਸ਼ਾਰਿਆਂ ਤੇ ਨੱਚਣ ਸਭ, ਚਾਹੇ ਉਹ ਨੂੰਹ ਆ ਚਾਹੇ ਸੱਸ ਆ। ਜੇ ਇਹਦੀ ਵੀ ਕੁੰਡਲੀ 'ਚ ਮੰਗਲ ਆ, ਪਹਿਲੇ, ਚੌਥੇ ਜਾਂ 10ਵੇਂ ਘਰ 'ਚ ਉੱਚ ਦਾ ਹੋ ਕੇ ਬਹਿ ਗਿਆ, ਤਾਂ ਫਿਰ ਇਹ ਭਾਵਨਾ ਪੈਦਾ ਹੋਣੀ ਹੋਣੀ ਹੈ। ਜਦੋਂ ਸੱਸ ਤੇ ਨੂੰਹ ਦੋਨਾਂ ਦੀ ਜਨਮ ਕੁੰਡਲੀ 'ਚ ਮੰਗਲ ਮਜ਼ਬੂਤ ਹੋਏਗਾ, ਫਿਰ ਕੀ ਹੈ? ਦੋ ਰਾਣੀਆਂ ਆ, ਸਿੰਘਾਸਨ ਇੱਕ ਆ, ਬੈਠਣ ਲਈ ਹੋਣੀ ਹੈ ਲੜਾਈ। ਐਦਾਂ ਹੋਇਆ ਭਲਾ? ਇਹੀ ਥਾਂ ਅਧਿਕਾਰ ਦੀ ਜੰਗ ਸ਼ੁਰੂ ਹੁੰਦੀ ਹੈ। ਭਲਾ ਆਪ ਦੱਸੋ ਦੁਨੀਆ ਵਾਲਿਓ, ਇੰਜ ਸੰਭਵ ਹੋ ਸਕਦਾ ਹੈ ਇੱਕ ਸਿੰਘਾਸਨ ਤੇ ਦੋ ਰਾਣੀਆਂ ਬਿਰਾਜਮਾਨ ਹੋ ਜਾਣਗੀਆਂ? ਇਹ ਗ੍ਰਹਿਾਂ ਕਰਕੇ ਹੁੰਦਾ ਪਿਆ। ਦੂਜਾ ਗ੍ਰਹਿ ਹੈ ਚੰਦਰਮਾ, ਇਮੋਸ਼ਨਸ ਦਾ ਤੇ ਈਗੋ ਦਾ ਪ੍ਰਤੀਕ ਹੈ। ਚੰਦਰਮਾ ਮਨ ਦਾ ਸੁਆਮੀ ਹੈ ਤੇ ਜਦੋਂ ਚੰਦਰਮਾ ਅਸਥਿਰ ਹੁੰਦਾ ਹੈ, ਘਰ ਦੀਆਂ ਗੱਲਾਂ ਛੋਟੀਆਂ ਨਹੀਂ ਰਹਿੰਦੀਆਂ, ਬਾਤ ਦਾ ਬਤੰਗੜ ਬਣ ਕੇ ਵੱਡੀਆਂ ਹੋ ਜਾਂਦੀਆਂ। ਸੱਸ ਦਾ ਚੰਦਰਮਾ ਜੇ ਅਨਸਟੇਬਲ ਹੈ, ਭਾਵ ਵਕਰੀ ਹੋਵੇ, ਜਾਂ ਫਿਰ ਉਸ ਤੇ ਕੇਤੂ ਦੀ ਦ੍ਰਿਸ਼ਟੀ ਹੈ, ਤਾਂ ਉਹ ਆਪਣੀ ਡੋਮੀਨੈਂਸ ਖੋਣ ਤੋਂ ਡਰਦੀ ਹੈ ਕਿ ਗੁਆਚ ਨਾ ਜਾਏ ਮੇਰੀ ਪਾਵਰ, ਮੈਂ ਸੱਸ ਹਾਂ। ਇਸ ਕਰਕੇ ਨਵੀਂ ਨੂੰਹ ਨਾਲ ਮਨੋਵਿਗਿਆਨਕ ਟਕਰਾਅ ਬਣਨਾ ਸ਼ੁਰੂ ਹੁੰਦਾ, ਦੋ ਦਿਮਾਗਾਂ ਦਾ ਕਲੇਸ਼। ਦੂਜੇ ਪਾਸੇ ਨੂੰਹ ਦਾ ਚੰਦਰਮਾ ਜੇ ਰਾਹੂ ਦੀ ਦ੍ਰਿਸ਼ਟੀ 'ਚ ਹੋਏਗਾ, ਤਾਂ ਉਹ ਆਪਣੀ ਆਜ਼ਾਦੀ ਤੇ ਅਤੀ ਗਰਵ ਮਹਿਸੂਸ ਕਰੇਗੀ ਤੇ ਕਲੇਸ਼ ਦੀਆਂ ਲਪਟਾਂ ਉੱਠਣ ਲੱਗ ਪੈਣਗੀਆਂ, ਜੋ ਜਵਾਲਾਮੁਖੀ ਦਾ ਰੂਪ ਧਾਰਦਿਆਂ ਦੇਰ ਨਹੀਂ ਫਿਰ ਲੱਗਣੀ। ਇਹ ਤਾਂ ਸੀ ਚੰਦਰਮਾ ਦੀ ਸਥਿਤੀ। ਮੈਂ ਪਹਿਲਾਂ ਮੰਗਲ ਦੀ ਸਥਿਤੀ ਦੋਨਾਂ ਦੀ, ਸੱਸ ਤੇ ਨੂੰਹ ਦੀ ਕੁੰਡਲੀ 'ਚ ਦੱਸਿਆ, ਫਿਰ ਮੈਂ ਚੰਦਰਮਾ ਬਾਰੇ ਦੱਸਿਆ, ਸੱਸ ਦੀ ਕੁੰਡਲੀ ਤੇ ਨੂੰਹ ਦੀ ਕੁੰਡਲੀ। ਕਲਾ ਕਲੇਸ਼ ਦਾ ਅਗਲਾ ਦੋਸ਼ੀ ਗ੍ਰਹਿ ਹੈ ਰਾਹੂ। ਕੁੰਡਲੀਆਂ ਹੋਣਗੀਆਂ ਦੋਨੋਂ ਹੀ। ਰਾਹੂ ਉਹ ਗ੍ਰਹਿ ਆ ਜੋ ਦ੍ਰਿਸ਼ਟੀ ਨੂੰ ਮੋੜ ਦਿੰਦਾ। ਜੇ ਸੱਸ ਦੇ ਚੌਥੇ ਘਰ, ਜਿਹੜਾ ਕਿ ਘਰ-ਬਾਰ ਤੇ ਮਨ ਦਾ ਸਥਾਨ ਹੁੰਦਾ ਹੈ, ਉੱਥੇ ਰਾਹੂ ਬੈਠਾ ਹੋ ਗਿਆ ਨਾ, ਤਾਂ ਉਹ ਨੂੰਹ ਨੂੰ ਸਦਾ ਬਾਹਰੋਂ ਆਈ ਔਰਤ ਮੰਨੇਗੀ।
ਉਹ ਸੱਸ ਨੂੰਹ ਨੂੰ ਹਮੇਸ਼ਾ ਕਹੇਗੀ ਇਹ ਬਾਹਰੋਂ ਆਈ ਥਰਡ ਪਰਸਨ ਹੀ ਹੈ, ਐਕਸੈਪਟ ਨਹੀਂ ਕਰੇਗੀ ਕਦੀ ਵੀ, ਭਾਵੇਂ ਉਹ ਘਰ 'ਚ ਕਿੰਨਾ ਵੀ ਯੋਗਦਾਨ ਸੱਚਾ ਸੁੱਚਾ ਨਾ ਪਾਉਂਦੀ ਹੋਵੇ ਵਿਚਾਰੀ, ਸਾਰਾ ਦਿਨ ਟੁੱਟ ਟੁੱਟ ਮਰਦੀ ਹੋਵੇ ਨੂੰਹ, ਫਿਰ ਵੀ ਉਹ ਸੱਸ ਦੀ ਗੁੱਡਵਿਲ 'ਚ ਨਹੀਂ ਆਏਗੀ। ਇਹੀ ਕਾਰਨ ਹੈ ਕਿ ਕਈ ਵਾਰੀ ਸੱਸ ਨੂੰਹ ਵਿੱਚ ਬਿਨਾਂ ਕਿਸੇ ਕਾਰਨ ਗਲਤਫਹਿਮੀ ਬਣ ਜਾਂਦੀ ਹੈ। ਅਗਲਾ ਗ੍ਰਹਿ ਆ ਸ਼ਨੀ, ਜਿਹੜਾ ਸੰਯਮ, ਦੂਰੀ, ਠੰਡਾ ਰਵੱਈਆ ਬਣਾਉਂਦਾ ਹੈ। ਸ਼ਨੀ ਜੇ ਕਿਸੇ ਇੱਕ ਦੀ ਕੁੰਡਲੀ 'ਚ ਚੌਥੇ ਜਾਂ ਸੱਤਵੇਂ ਘਰ 'ਚ ਹੋਏਗਾ, ਉਹ ਰਿਸ਼ਤਿਆਂ 'ਚ ਠੰਡਾ ਰਵੱਈਆ ਲਿਆਉਂਦਾ ਹੈ। ਸ਼ਨੀ ਦੀ ਊਰਜਾ ਕਿਉਂਕਿ ਨਿਆਂ ਦੀ ਹੈ, ਇਨਸਾਫ ਦੀ ਹੈ, ਪਰ ਬਿਨਾਂ ਪ੍ਰੇਮ ਦੇ। ਪਿਆਰ ਮਨਫੀ ਹੁੰਦਾ ਹੈ ਸ਼ਨੀ 'ਚ, ਕਿਉਂਕਿ ਜੱਜ ਵਾਲੀ ਭਾਵਨਾ ਹੁੰਦੀ ਹੈ। ਇਸ ਲਈ ਜੇ ਸੱਸ ਬਹੁਤੇ ਸ਼ਨੀ ਤੋਂ ਪ੍ਰਭਾਵਿਤ ਹੋਈ ਤਾਂ ਉਹ ਨੂੰਹ ਤੋਂ ਪਿਆਰ ਨਹੀਂ, ਸਿਰਫ ਅਨੁਸ਼ਾਸਨ ਚਾਹੁੰਦੀ ਹੈ। ਹਾਂ, ਆਹ ਕਰ ਲਾ, ਹੁਣ ਉਹ ਕਰ ਲਾ, ਡਿਸਿਪਲਿਨਡ ਨੂੰਹ ਚਾਹੁੰਦੀ ਹੈ। ਇਸੇ ਕਰਕੇ ਫਿਰ ਦਿਲਾਂ 'ਚ ਦੂਰੀ ਵੱਧਦੀ ਹੈ, ਜੋ ਕਲੇਸ਼ ਦਾ ਕਾਰਨ ਬਣਦੀ ਹੈ। ਹੁਣ ਗੱਲ ਹੈ ਪੰਜਵੇਂ ਗ੍ਰਹਿ ਦੀ, ਜਿਹੜਾ ਸੱਸ ਤੇ ਨੂੰਹ ਦੇ ਰਿਸ਼ਤੇ ਨੂੰ, ਪਰੰਪਰਿਕ ਰਿਸ਼ਤੇ ਨੂੰ ਹਮੇਸ਼ਾ ਤੋਂ 36 ਦੇ ਅੰਕੜੇ ਵਾਲਾ ਦਿਖਾਇਆ, ਉਹ ਹੈ ਕੇਤੂ। ਡਿਟੈਚਡ ਐਨਰਜੀ ਪੈਦਾ ਕਰਦਾ, ਮੋਹ ਭੰਗ ਕਰ ਦਿੰਦਾ, ਇੱਕ ਦੂਜੇ ਪ੍ਰਤੀ ਨਾ ਪਿਆਰ ਨਹੀਂ ਰਹਿਣ ਦਿੰਦਾ ਕੇਤੂ। ਕੇਤੂ ਰਿਸ਼ਤਿਆਂ ਨੂੰ ਮੂਲ ਤੋਂ ਕੱਟਦਾ, ਜੜ੍ਹ ਤੋਂ। ਜੇ ਨੂੰਹ ਦੀ ਜਨਮ ਕੁੰਡਲੀ 'ਚ ਚੰਦਰ ਤੇ ਕੇਤੂ ਇਕੱਠੇ ਆ ਨਾ ਇੱਕ ਘਰ ਵਿੱਚ, ਚੈੱਕ ਕਰੋ ਆਪਣੀਆਂ ਕੁੰਡਲੀਆਂ, ਉਹ ਅਣਜਾਣੇ 'ਚ ਭਾਵਨਾਵਾਂ ਤੋਂ ਕੱਟੀ ਹੋਈ ਹੋ ਜਾਂਦੀ ਹੈ। ਇਸ ਨਾਲ ਸੱਸ ਨੂੰ ਲੱਗਦਾ ਕਿ ਇਹ ਆਪਣੇ ਆਪ 'ਚ ਹੀ ਰਹਿੰਦੀ ਹੈ, ਇਹ ਮੈਨੂੰ ਇੱਜ਼ਤ ਨਹੀਂ ਦਿੰਦੀ, ਇਹ ਮੈਨੂੰ ਪਿਆਰ ਨਹੀਂ ਕਰਦੀ, ਪਰ ਦਰਅਸਲ ਤਾਂ ਇਹ ਗ੍ਰਹਿ ਦੀ ਮਾਨਸਿਕ ਕਸਰ ਹੈ। ਪੁਰਾਤਨ ਗ੍ਰੰਥਾਂ ਦੇ ਅਨੁਸਾਰ ਜਦੋਂ ਘਰ ਦੀ ਇਸਤਰੀ ਭਾਵ ਮਾਂ ਲਗਭਗ ਉਮਰ ਲਾ ਲਓ 50 ਸਾਲ ਤੇ ਉਹਦੀ ਬਹੂ ਲਗਭਗ ਉਮਰ ਲਾ ਲਓ 25 ਤੋਂ 30 ਦੇ ਵਿਚਕਾਰ, ਉਸ ਸਮੇਂ ਨਾ ਗ੍ਰਹਿ ਸੰਚਾਰ ਚੰਦਰ ਤੇ ਸ਼ੁੱਕਰ ਵਿੱਚ ਵਿਰੋਧ ਲਿਆਉਂਦਾ ਹੈ। ਦੋ ਗ੍ਰਹਿ ਨੇ ਚੰਦਰ ਤੇ ਸ਼ੁੱਕਰ, ਉਹਨਾਂ 'ਚ ਵਿਰੋਧ ਆ ਜਾਂਦਾ। ਇਹੀ ਸਮਾਂ ਹੁੰਦਾ ਹੈ ਜਦੋਂ ਘਰ ਦੇ ਵਿੱਚ ਸੱਤਾ ਸੰਘਰਸ਼ ਸ਼ੁਰੂ ਹੁੰਦਾ ਕਿ ਘਰ ਦੀ ਮਾਲਕ ਕਿਹੜੀ ਹੈ। ਇਹ ਗ੍ਰਹਿ ਕਰਕੇ ਹੋ ਰਿਹਾ, ਇਹ ਕੁਦਰਤੀ ਚੱਕਰ ਹੈ। ਗ੍ਰਹਿ ਮਨੁੱਖੀ ਊਰਜਾ ਨੂੰ ਉਮਰ ਦੇ ਅਨੁਸਾਰ ਮੋੜਦੇ ਆ। ਉਹ ਸੱਸ ਜਿਹੜੀ 50 ਪਲੱਸ ਆ ਤੇ ਜਿਹੜੀ ਬਹੂ 25 ਤੋਂ 30 ਸਾਲ 'ਚ ਆ, ਉਹਦੇ ਚੰਦਰ ਤੇ ਸ਼ੁੱਕਰ 'ਚ ਆਪਸ 'ਚ ਇਸ ਏਜ 'ਚ ਵਿਰੋਧ ਆਉਣਾ ਹੀ ਆਉਣਾ। 50 ਪਾਰ ਕਰਦਿਆਂ ਚੰਦਰ ਤੇ ਸ਼ੁੱਕਰ ਦੀ ਸਥਿਤੀ ਹੋਰ ਹੋ ਜਾਣੀ ਆ ਤੇ 25-30 ਦੀ ਉਮਰ 'ਚ ਚੰਦਰ ਤੇ ਸਥਿਤੀ ਦੀ ਉਹ ਦੋਨਾਂ ਦੀ ਸ਼ੁੱਕਰ ਦੀ ਸਥਿਤੀ ਹੋਰ ਆ, ਇਸ ਕਰਕੇ ਕਲੈਸ਼ ਆ ਗਿਆ। ਜੋਤਿਸ਼ ਦੇ ਅਨੁਸਾਰ ਜਦੋਂ ਘਰ 'ਚ ਸੱਸ ਨੂੰਹ 'ਚ ਖਿੱਚੋਤਾਣ ਬਣੇ ਤਾਂ ਦੋਹਾਂ ਨੂੰ ਇੱਕੋ ਵੇਲੇ ਕਿਹੜੇ ਕਿਹੜੇ ਉਪਾਅ ਕਰਨੇ ਚਾਹੀਦੇ ਆ। ਮੇਰਾ ਮੈਟਰ ਇਹ ਹੈ ਕਿ ਘਰਾਂ 'ਚ ਸੁੱਖ ਸ਼ਾਂਤੀ ਰਵੇ। ਬਹੁਤ ਕਲੇਸ਼ ਨੇ, ਹਰ ਦੂਜੇ ਘਰ ਦੀ ਇਹ ਸਮੱਸਿਆ ਹੈ। ਤੁਸੀਂ ਕੀ ਕਰਨਾ, ਦੋਨਾਂ ਨੇ ਜਿੰਨੇ ਉਪਾਅ ਦੋਨਾਂ ਦੇ ਨੇ, ਸ਼ੁੱਕਰਵਾਰ ਦੀ ਰਾਤ ਚੰਦਰ ਸ਼ਾਂਤੀ ਪਾਠ ਕਰਨਾ ਮਿਲ ਜਾਂਦਾ ਹੈ ਪੂਜਾ ਸਮੱਗਰੀ ਵਾਲੀ ਕਿਤਾਬਾਂ ਦੀ, ਧਾਰਮਿਕ ਕਿਤਾਬਾਂ ਦੀ ਦੁਕਾਨ ਤੋਂ। ਇੱਕ ਲੋਟਾ ਦੁੱਧ ਦਾ ਲੈ ਲਓ, ਕੱਚਾ ਦੁੱਧ, ਉਹਦੇ 'ਚ ਕੁਝ ਚਿੱਟੇ ਚੌਲ ਪਾ ਲਓ। ਚੰਦਰਮਾ ਦੀ ਚਾਨਣੀ ਹੇਠਾਂ ਖੜ੍ਹੇ ਹੋ ਕੇ ਦੋਨਾਂ ਨੇ 21 ਵਾਰ ਓਮ ਚੰਦਰਾਏ ਨਮੋ ਦਾ ਪਾਠ ਕਰਨਾ ਹੈ। ਫਿਰ ਉਹ ਜਿਹੜਾ ਦੁੱਧ ਗੜਵੀ 'ਚ ਸੀਗਾ ਉਹਨੂੰ ਤੁਲਸੀ ਦੇ ਪੌਦੇ ਦੀ ਜੜ੍ਹ 'ਚ ਚੜ੍ਹਾ ਦੇਣਾ, ਲਗਾਤਾਰ ਕਰਨਾ ਹੈ। ਇਹਦੇ ਨਾਲ ਚੰਦਰ ਤੇ ਸ਼ੁੱਕਰ ਦੋਨੋਂ ਗ੍ਰਹਿ ਸ਼ਾਂਤ ਹੋ ਜਾਣੇ ਆ, ਘਰ ਦੀ ਊਰਜਾ ਮਿੱਠੀ ਮਿਠਾਸ ਭਰੀ ਹੋ ਜਾਏਗੀ ਤੇ ਆਪਸ 'ਚ ਜਿਹੜਾ ਹੰਕਾਰ ਬਣਿਆ ਕਲੈਸ਼ ਦਾ, ਉਹ ਹੌਲੇ ਹੌਲੇ ਘੁਲ ਮਿਲ ਜਾਏਗਾ, ਆਪਸ 'ਚ ਖਤਮ ਹੋ ਜਾਏਗਾ। ਦੂਜਾ ਹੈ, ਸ਼ੁੱਕਰਵਾਰ ਸ਼ਾਮ ਨੂੰ ਤੁਸੀਂ ਗੁਲਾਬ ਦੀ ਫਰੈਗਰੈਂਸ ਵਾਲੀ ਧੂਫ ਲੈ ਆਓ। ਦੋਹਾਂ ਹੀ ਔਰਤਾਂ ਨੇ, ਭਾਵ ਸੱਸ ਨੂੰਹ ਨੇ ਇਕੱਠੇ ਓਮ ਸ਼ੁੰ ਸ਼ੁਕਰਾਏ ਨਮਾ 108 ਵਾਰੀ ਸ਼ੁੱਕਰ ਦਾ ਬੀਜ ਮੰਤਰ ਪੜ੍ਹ ਲਓ। ਇਹ ਗ੍ਰਹਿ ਸਹਿਯੋਗ ਵਧਾਉਂਦਾ ਤੇ ਆਪਸੀ ਸਮਝ ਸ਼ੁਰੂਆਤ ਕਰਦਾ ਹੈ, ਚੰਗੀ ਅੰਡਰਸਟੈਂਡਿੰਗ। ਅਗਲਾ ਉਪਾਅ ਹੈ, ਮੰਗਲਵਾਰ ਨੂੰ ਤੁਸੀਂ ਲਾਲ ਚੂੜੀਆਂ ਕੱਚ ਦੀਆਂ, ਲਾਲ ਫੁੱਲ ਤੇ ਮਿਠਾਈ ਭਗਵਾਨ ਹਨੂਮਾਨ ਜੀ ਨੂੰ ਅਰਪਿਤ ਕਰਨੀ ਹੈ। ਮੰਤਰ, ਬੀਜ ਮੰਤਰ ਪੜ੍ਹੋਗੇ, ਓਮ ਅੰਗਾਰਕਾਏ ਨਮः। ਇਸ ਦੇ ਨਾਲ ਗੁੱਸਾ ਤੇ ਹੰਕਾਰ ਦੋਨੋਂ ਨਰਮ ਹੋ ਜਾਣਗੇ। ਅਗਲਾ ਚੌਥਾ ਉਪਾਅ ਹੈ, ਸੋਮਵਾਰ ਨੂੰ ਸਵੇਰੇ ਚਾਂਦੀ ਦੀ ਛੋਟੀ ਜਿਹੀ ਗਲਾਸੀ ਲੈ ਆਓ ਇੱਕ ਵਾਰੀ, ਉਹਦੇ 'ਚ ਕੱਚਾ ਦੁੱਧ ਤੇ ਪਾਣੀ ਮਿਲਾ ਕੇ ਚੰਦਰਮਾ ਵੱਲ ਮੁਖ ਕਰ ਲਓ। ਤੜਕੇ ਚੰਦਰਮਾ ਨਜ਼ਰ ਆਉਂਦਾ ਹੁੰਦਾ ਆਕਾਸ਼ 'ਚ। ਓਮ ਸੋਮ ਸੋਮਾਏ ਨਮः ਮੰਤਰ ਦੇ ਨਾਲ 11 ਬੂੰਦਾਂ ਡ੍ਰੌਪਸ ਪਾਉਣੀਆਂ ਕੱਚੀ ਲੱਸੀ ਦੀਆਂ। ਇਹਦੇ ਨਾਲ ਸੱਸ ਤੇ ਨੂੰਹ ਦੋਨਾਂ ਵਿਚਕਾਰ ਮਨ ਸ਼ਾਂਤ ਰਹੇਗਾ, ਆਪਸ 'ਚ ਪਿਆਰ ਵਧੇਗਾ, ਰਿਸ਼ਤਿਆਂ ਦਾ ਨਿੱਘ ਬਰਕਰਾਰ ਰਹੇਗਾ। ਪੰਜਵਾਂ ਉਪਾਅ ਹੈ, ਸ਼ਾਮ ਨੂੰ ਘਰ ਦੇ ਉੱਤਰੀ ਪਾਸੇ ਨਾਰਥ ਸਾਈਡ ਜਿਹੜੀ ਦੀਵਾਰ ਬਣਦੀ ਹੈ, ਬਾਉਂਡਰੀ ਵਾਲ, ਉੱਥੇ ਤਿਲਾਂ ਦੇ ਤੇਲ ਦਾ ਇੱਕ ਦੀਵਾ ਬਾਲਣਾ, ਧਿਆਨ ਨਾਲ ਬਾਲਣਾ। ਓਮ ਰਾਹਵੇ ਨਮः, ਰਾਹੂ ਦਾ ਬੀਜ ਮੰਤਰ ਹੈ, ਇਹਨੂੰ 27 ਵਾਰ ਉਚਾਰਨਾ। ਰਾਹੂ ਦਾ ਮੰਤਰ 27 ਵਾਰ ਕਰੀਦਾ। ਨੈਗੇਟਿਵਿਟੀ ਤੇ ਈਰਖਾ ਆਪਸ 'ਚ ਜਿਹੜੀ ਦੋਨਾਂ ਦੇ ਰਿਸ਼ਤਿਆਂ 'ਚ ਆ ਗਈ ਹੈ, ਉਹ ਘਟੇਗੀ, ਮਿਠਾਸ ਵਧੇਗੀ। ਫਿਰ ਹੁਣ ਤੁਸੀਂ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਕੀ ਤੁਹਾਨੂੰ ਜਿਹੜੀਆਂ ਵਿਆਹੀਆਂ ਵਰੀਆਂ ਨੇ, ਜਿਨ੍ਹਾਂ ਦੀਆਂ ਨੂੰਹਾਂ ਆ ਗਈਆਂ ਤੇ ਨੂੰਹਾਂ ਨੂੰ ਪਤਾ ਵੀ ਉਹ ਸੱਸਾਂ ਨਾਲ ਰਹਿੰਦੀਆਂ, ਕੀ ਤੁਹਾਨੂੰ ਕਦੇ ਲੱਗਿਆ ਕਿ ਘਰ ਦਾ ਮਾਹੌਲ ਬਿਨਾਂ ਕਿਸੇ ਕਾਰਨ ਬੜਾ ਭਾਰੀ ਭਰਕਮ ਆ, ਟੈਂਸ? ਕਮੈਂਟ ਕਰਕੇ ਮੈਨੂੰ ਦੱਸੋ ਕਿ ਤੁਹਾਡਾ ਸੱਸ ਨੂੰਹ ਵਾਲਾ ਆਪਸੀ ਰਿਸ਼ਤਾ ਕਿਹੋ ਜਿਹਾ ਚੱਲ ਰਿਹਾ ਇਸ ਵੇਲੇ। ਸੱਚ ਬੋਲਿਓ ਕਮੈਂਟ 'ਚ। ਮੇਰੇ ਕੋਲ ਹੋਰ ਉਪਾਅ ਨੇ, ਮੈਂ ਉਹ ਵੀ ਦੱਸਾਂਗੀ ਫਿਰ। ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਚੈਨਲ Dr. 13 Kaur ਨੂੰ ਸਬਸਕ੍ਰਾਈਬ ਕਰੋ, ਹਾਈਪ ਦੀ ਆਪਸ਼ਨ ਦਬਾਓ, ਜੁਆਇਨ ਦਾ ਬਟਨ ਦਬਾ ਦਿਓ। ਅਗਲੇ ਐਪੀਸੋਡ 'ਚ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ, ਜਿੱਥੇ ਜੋਤਿਸ਼ ਸਿਰਫ ਗ੍ਰਹਿ ਨਹੀਂ, ਘਰ ਦੀਆਂ ਕਹਾਣੀਆਂ ਵੀ ਸਮਝਾਏਗਾ। ਟਿਲ then bye bye. ਆਪਸੀ ਇਤਫਾਕ ਤੇ ਭਾਈਚਾਰਕ ਸਾਂਝ ਬਣੀ ਰਹੇ। ਢੇਰ ਸਾਰੀਆਂ ਦੁਆਵਾਂ ਨਾਲ ਇਹ ਰਿਸ਼ਤੇ ਨਿੱਘੇ ਰਹਿਣ। Dr. 13 Kaur ਵੱਲੋਂ ਸਭ ਨੂੰ ਬਾਏ ਬਾਏ।